ਦੋ ਹਜ਼ਾਰ ਸੋਲਾਂ ਦੇ ਵਿੱਚ ਪਠਾਨਕੋਟ ਏਅਰਬੇਸ ਤੇ ਹੋਏ ਅਟੈਕ ਤੋਂ ਬਾਅਦ ਲਗਾਤਾਰ ਪਠਾਨਕੋਟ ਜਿਹੜਾ ਹੈ ਹਾਈ ਅਲਰਟ ਤੇ ਰਹਿੰਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਠਾਨਕੋਟ ਦੇ ਗਾਂਧੀ ਚੌਂਕ ਦੀਆਂ, ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਨਵਾਂ ਸਾਲ ਨੂੰ ਵੇਖਦੇ ਹੋਏ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਜਿਹੜਾ ਹੈ ਪਠਾਨਕੋਟ ਦੇ ਵਿੱਚ ਸੰਡੇ ਬਾਜ਼ਾਰ ਜੋ ਲੱਗਦਾ ਸੀ, ਕਾਫੀ ਭੀੜ ਹੁੰਦੀ ਸੀ ਅਤੇ ਕਈ ਫੜੀਆਂ ਲੱਗਦੀਆਂ ਸੀ, ਜਿਨ੍ਹਾਂ ਨੂੰ ਦੋ ਹਫ਼ਤਿਆਂ ਦੇ ਲਈ ਦੋ ਜਿਹੜੇ ਐਤਵਾਰ ਜਿਹੜੇ ਹੈ ਉਹ ਪਠਾਨਕੋਟ ਦੇ ਵਿੱਚ ਸੰਡੇ ਬਾਜ਼ਾਰ ਨਹੀਂ ਲੱਗੇਗਾ। ਉੱਥੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਪਠਾਨਕੋਟ ਦੇ ਵਿੱਚ ਜਿਹੜਾ ਹੈ ਸੰਡੇ ਬਾਜ਼ਾਰ ਨੂੰ ਬੰਦ ਕਰ ਦਿੱਤਾ ਗਿਆ ਹੈ, ਤਾਂ ਜੋ ਕੋਈ ਵੀ ਮਾੜਾ ਅਨਸਰ ਕਿਸੇ ਵੀ ਗਲਤ ਹਰਕਤ ਨੂੰ ਅੰਜਾਮ ਨਾ ਦੇ ਸਕੇ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਹੈ ਉਹ ਪਹਿਲ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕਰਕੇ ਰੱਖੀ ਹੋਈ ਹੈ ਅਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਜਾਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਪੁਲਿਸ ਵੱਲੋਂ ਪੂਰੇ ਪ- ਪ੍ਰਬੰਧ ਕੀਤੇ ਹੋਏ ਨੇ। ਉੱਥੇ ਹੀ ਪੁਲਿਸ ਦੇ ਨਾਲ ਨਾਲ ਜੇ ਗੱਲ ਕਰੀਏ ਬਾਰਡਰ ਏਰੀਆ ਦੀ, ਤਾਂ ਬਾਰਡਰ ਏਰੀਆ ਦੇ ਵਿੱਚ ਪੁਲਿਸ, ਬੀਐਸਐਫ ਅਤੇ ਆਰਮੀ ਦੇ ਵੱਲੋਂ ਲਗਾਤਾਰ ਸਰਚ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਅਗਰ ਕੋਈ ਸੰਦਿਗਧ ਵਿਅਕਤੀ ਜਾਂ ਲਾਵਾਰਿਸ ਸਮਾਨ ਮਿਲਦਾ ਹੈ ਤਾਂ ਇਸ ਦੀ ਇਤਲਾਹ ਜਿਹੜੀ ਹੈ ਜਲਦ ਤੋਂ ਜਲਦ ਪੁਲਿਸ ਨੂੰ ਦਿੱਤੀ ਜਾਵੇ।
ਅਸੀਂ ਜੀ ਪਹਿਲੀ ਗੱਲ ਤਾਂ ਤੁਹਾਨੂੰ ਦੱਸੀਏ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਕੀਤੀ ਜਾ ਰਹੀ ਹੈ ਔਰ ਤਿੰਨ ਚਾਰ ਦਿਨ ਤੋਂ ਆਪਾਂ ਮਾਰਕੀਟ ਦੇ ਵਿੱਚ ਅਨਾਉਂਸਮੈਂਟ ਕਰ ਰਹੇ ਹਾਂ ਵੀ ਕੋਈ ਵੀ ਰੇਹੜੀ ਵਾਲਾ, ਫੜੀ ਵਾਲਾ ਜਾਂ ਕੋਈ ਦੁਕਾਨਦਾਰ ਕੋਈ ਸੰਡੇ ਬਾਜ਼ਾਰ ਜਿਹੜਾ ਨਹੀਂ ਲੱਗੇਗਾ, ਤੇ ਉਹਦੇ ਬਾਵਜੂਦ ਵੀ ਜੇ ਕੋਈ ਇਹੋ ਜਿਹੀ ਕੋਈ ਗਲਤੀ ਕਰਦਾ ਤੇ ਫਿਰ ਉਹਦੇ ਖਿਲਾਫ ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਨ।
ਤੇ ਜੇ ਲੋਕ ਹਜੇ ਵੀ ਨਹੀਂ ਹਟਦੇ ਤਾਂ ਕੀ ਕਰ?
ਬਿਲਕੁਲ ਜੀ, ਉਹ ਤੇ ਕਾਰਵਾਈ ਕਰਾਂਗੇ ਜੀ, ਤੇ ਜਿਹੜੀ ਵੀ ਕੋਈ ਮਹਿਕਮੇ ਵੱਲੋਂ, ਡਿਪਾਰਟਮੈਂਟ ਵੱਲੋਂ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਤੇ
ਸਮਾਨ ਵੀ ਚੁੱਕਿਆ ਅੱਜ ਕਿਸੇ ਦਾ?
ਹਾਂਜੀ ਹਾਂਜੀ ਚੁੱਕਿਆ ਜੀ। ਇਹ ਇਹਨਾਂ ਕੁਝ ਕਹਿਣ ਦੇ ਬਾਵਜੂਦ ਵੀ ਇਹ ਮੰਜੇ ਲਾ ਰਹੇ ਸੀਗੇ ਆਪਣੀਆਂ ਫੜੀਆਂ ਤੇ ਉਹ ਚੁੱਕ ਕੇ ਆਪਾਂ ਆਪਣੇ ਕਬਜ਼ੇ 'ਚ ਲੈ ਲਈਏ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਇਹੋ ਕਰਨੀ ਚਾਹਾਂਗੇ ਕਿ ਜੇਕਰ ਮਾਨਯੋਗ ਡੀਸੀ ਸਾਹਿਬ ਦਾ ਕੋਈ ਹੁਕਮ ਹੈ ਜਾਂ ਐਸਐਸਪੀ ਸਾਹਿਬ ਦਾ ਹੁਕਮ ਹੈ ਤੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ, ਤੇ ਜੇ ਸੰਡੇ ਬਾਜ਼ਾਰ ਇੱਕ ਜਾਂ ਦੋ ਸੰਡੇ ਬਾਜ਼ਾਰ ਆਪਾਂ ਮਨਾ ਕੀਤਾ ਤੇ ਉਹ ਉਹ ਨਹੀਂ ਲਾਣਾ ਚਾਹੀਦਾ ਜੀ। ਅਸੀਂ ਜੀ ਪਹਿਲੀ ਗੱਲ ਤਾਂ ਤੁਹਾਨੂੰ ਦੱਸੀਏ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਕੀਤੀ ਜਾ ਰਹੀ ਹੈ ਔਰ ਤਿੰਨ ਚਾਰ ਦਿਨ ਤੋਂ ਆਪਾਂ ਮਾਰਕੀਟ ਦੇ ਵਿੱਚ ਅਨਾਉਂਸਮੈਂਟ ਕਰ ਰਹੇ ਹਾਂ ਵੀ ਕੋਈ ਵੀ ਰੇਹੜੀ ਵਾਲਾ, ਫੜੀ ਵਾਲਾ ਜਾਂ ਕੋਈ ਦੁਕਾਨਦਾਰ ਕੋਈ ਸੰਡੇ ਬਾਜ਼ਾਰ ਜਿਹੜਾ ਨਹੀਂ ਲੱਗੇਗਾ, ਤੇ ਉਹਦੇ ਬਾਵਜੂਦ ਵੀ ਜੇ ਕੋਈ ਇਹੋ ਜਿਹੀ ਕੋਈ ਗਲਤੀ ਕਰਦਾ ਤੇ ਫਿਰ ਉਹਦੇ ਖਿਲਾਫ ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਨ।
ਤੇ ਜੇ ਲੋਕ ਹਜੇ ਵੀ ਨਹੀਂ ਹਟਦੇ ਤਾਂ ਕੀ ਕਰ?
ਬਿਲਕੁਲ ਜੀ, ਉਹ ਤੇ ਕਾਰਵਾਈ ਕਰਾਂਗੇ ਜੀ, ਤੇ ਜਿਹੜੀ ਵੀ ਕੋਈ ਮਹਿਕਮੇ ਵੱਲੋਂ, ਡਿਪਾਰਟਮੈਂਟ ਵੱਲੋਂ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਤੇ
ਸਮਾਨ ਵੀ ਚੁੱਕਿਆ ਅੱਜ ਕਿਸੇ ਦਾ?
ਹਾਂਜੀ ਹਾਂਜੀ ਚੁੱਕਿਆ ਜੀ। ਇਹ ਇਹਨਾਂ ਕੁਝ ਕਹਿਣ ਦੇ ਬਾਵਜੂਦ ਵੀ ਇਹ ਮੰਜੇ ਲਾ ਰਹੇ ਸੀਗੇ ਆਪਣੀਆਂ ਫੜੀਆਂ ਤੇ ਉਹ ਚੁੱਕ ਕੇ ਆਪਾਂ ਆਪਣੇ ਕਬਜ਼ੇ 'ਚ ਲੈ ਲਈਏ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਇਹੋ ਕਰਨੀ ਚਾਹਾਂਗੇ ਕਿ ਜੇਕਰ ਮਾਨਯੋਗ ਡੀਸੀ ਸਾਹਿਬ ਦਾ ਕੋਈ ਹੁਕਮ ਹੈ ਜਾਂ ਐਸਐਸਪੀ ਸਾਹਿਬ ਦਾ ਹੁਕਮ ਹੈ ਤੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ, ਤੇ ਜੇ ਸੰਡੇ ਬਾਜ਼ਾਰ ਇੱਕ ਜਾਂ ਦੋ ਸੰਡੇ ਬਾਜ਼ਾਰ ਆਪਾਂ ਮਨਾ ਕੀਤਾ ਤੇ ਉਹ ਉਹ ਨਹੀਂ ਲਾਣਾ ਚਾਹੀਦਾ ਜੀ।
ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।